ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਮਾਹੇ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੈ। ਇੱਕ ਓੰਕਾਰ ਤੋਂ ਸ਼ੁਰੂ ਕਰਕੇ ਅਠਾਰਾਂ ਦਸ ਵੀਹ ਤੱਕ ਮੇਰੇ ਹਜੂਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਉਚਾਰਨ ਕੀਤਾ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਸ ਕਰਕੇ ਉਹ ਇਲਾਹੀ ਗੁਰਬਾਣੀ, ਉਹ ਇਲਾਹੀ ਗੁਰਬਾਣੀ ਜਿਹੜੀ ਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਨਾਨਕ ਸਾਚ ਵਖਾਨਾ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਜਿਸ ਨੇ ਵੀ ਇਹਨੂੰ ਸਰਵਣ ਕੀਤਾ ਉਹਦੀਆਂ ਕੁਲਾਂ ਤਰ ਗਈਆਂ, ਤੇ ਜਿਸ ਨੇ ਇਸ ਨੂੰ ਮੰਨਿਆ ਉਹ ਸੰਸਾਰ ਵਿੱਚੋਂ ਸਨਮੁਖ ਹੋ ਕੇ ਗਿਆ। ਤੇ ਜਿਸ ਨੇ ਇਹਦਾ ਜਾਪ ਕਰਕੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਸਿਮਰੋ ਜਾਸ ਬਿਸੰਪਰ ਏਕੈ, ਨਾਮ ਜਪਤ ਅਗਣਤ ਅਨੇਕੈ, ਜਿਨਨੇ ਇਸ ਦਾ ਸਿਮਰਨ ਕੀਤਾ ਉਸ ਨੂੰ ਮੁਕਤੀ ਪ੍ਰਾਪਤ ਹੋ ਗਈ। ਤੇ ਮੇਰੇ ਸ਼ਹਿਨਸ਼ਾਹ ਪਿਤਾ ਨੇ ਇਸ ਗੁਰਬਾਣੀ ਨੂੰ ਰਾਗਾਂ ਵਿੱਚ, ਤਾਨਾਂ ਵਿੱਚ, ਤਾਲਾਂ ਵਿੱਚ ਬੰਦਸ ਕਰਕੇ ਅਨੇਕ ਤਰ੍ਹਾਂ ਦੇ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਕਾਸ਼ਿਤ ਕੀਤੇ। ਸੋ ਇਲਾਹੀ ਗੁਰਬਾਣੀ ਦਾ ਕੀਰਤਨ ਬੀਬੀ ਸੁਖਦੀਪ ਕੌਰ ਜੀ ਕਰਨਾਲ ਵਾਲੇ ਅਤੇ ਗਿਆਨੀ ਕੁਲਦੀਪ ਸਿੰਘ ਅਣਖੀ ਪਿਪਲੀ ਪਲਾਟ ਵਾਲੇ HINDUSTAN PUNJABI ANKHI ਚੈਨਲ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਜਿਸ ਵੀ ਵੀਰ ਨੂੰ ਇਹ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਵਧੀਆ ਵਧੀਆ ਕਮੈਂਟ ਕਰਕੇ ਦਾਸ ਨੂੰ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ। ਪੜੋ ਜੀ ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ
ਕਾਜ ਸਰੇ ਸਰੇ।
ਤਿਨ ਕੇ ਕਾਜ ਜਿਨ ਜਿਨ ਜਿਨ
ਜਿਨ ਨਾ ਜਿਨ ਨਾਮ ਧਿਆਇਆ, ਕੇ ਕਾਜ ਸਰੇ, ਸਰੇ।
ਤਿਨ ਕੇ ਤਿਨ ਕੇ ਕਾਜ ਪੜੋ ਜੀ, ਜਿਨ ਜਿਨ
ਨਾਮ ਧਿਆਇਆ, ਕੇ ਕਾਜ ਸਰੇ,
ਤਿਨ ਤਿਨ ਕੇ ਕਾਜ ਸਰੇ। ਜਿਨ ਜਿਨ ਨਾਮ
ਧਿਆਇਆ,
ਤਿਨ ਕੇ ਕਾਜ
ਸਰੇ,
ਤਿਨ ਕੇ ਕਾਜ
ਸਰੇ।
ਹਰਿ ਗੁਰ ਪੂਰਾ ਅਰਾਧਿਆ,
ਗੁਰ ਪੂਰਾ ਅਰਾਧਿਆ, ਪੂਰਾ ਅਰਾਧਿਆ,
ਹਰਿ ਗੁਰ ਹਰਿ ਗੁਰ ਪੂਰਾ ਅਰਾਧਿਆ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ,
ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ।
ਜਿਨ ਜਿਨ
ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ, ਕੇ ਕਾਜ ਸਰੇ।
ਜਿਨ ਜਿਨ
ਨਾਮ ਧਿਆਇਆ, ਤਿਨ ਕੇ ਕਾਜ ਸਰੇ, ਕਾਜ ਸਰੇ।
ਤਿਨ ਕੇ ਸਰਬ ਸੁਖਾਂ ਨਿਤ ਚਰਨ ਹਰ,
ਨਿਧ ਚਰਨ ਹਰ,
ਸਰਬ ਸੁਖਾਂ ਨਿਤ ਚਰਨ
ਅਨ ਹਰ,
ਸਰਬ
ਸੁਖਾਂ ਨਿਧ ਚਰਨ ਹਰ,
ਜਲ ਬਿਖਮ
ਤਰੇ, ਜਲ ਬਿਖਮ ਤਰੇ, ਭਉ ਜਲ ਬਿਖਮ ਤਰੇ, ਭਉ ਜਲ ਬਿਖਮ ਤਰੇ।
ਪ੍ਰੇਮ ਭਗਤ ਤਿਨ ਪਾਇਆ, ਪ੍ਰੇਮ ਭਗਤ ਤਿਨ ਪਾਇਆ, ਪ੍ਰੇਮ ਭਗਤ ਤਿਨ ਪਾਈਆ, ਪੂਰਨ ਨਾਮ ਚਰੇ, ਵਿਖਿਆ ਨਾਹੀ ਜਰੇ, ਵਿਖਿਆ ਨਾਹੀ ਜਰੇ, ਵਿਖਿਆ ਨਾਹੀ ਜਰੇ। ਜਿਨ ਜਿਨ
ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਸਰੇ।
ਪੜੋ ਜੀ।
ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਕਾਜ ਸਰੇ।
ਕੂੜ ਗਏ ਦੁਬਿਧਾ ਨਸੀ,
ਦੁਬਿਧਾ ਨਸੀ,
ਕੂੜ ਗਏ ਦੁਬਿਧਾ ਨਸੀ, ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ
ਸੀ ਪਰੇ, ਪੂਰਨ ਸੱਚ ਪਰੇ, ਪੂਰਨ ਸੱਚ ਪਰੇ, ਪੂਰਨ ਸੱਚ ਪਰੇ।
ਪਾਰ ਬ੍ਰਹਮ ਪ੍ਰਭ ਸੇਵੰਦੇ,
ਪਾਰ ਬ੍ਰਹਮ ਪ੍ਰਭ ਸੇਵੰਦੇ, ਪ੍ਰਭ ਸੇਵੰਦੇ, ਪ੍ਰਭ ਸੇਵੰਦੇ ਤਰੇ, ਅੰਦਰ ਏਕ ਤਰੇ, ਅੰਦਰ ਏਕ ਤਰੇ, ਅੰਦਰ ਏਕ ਤਰੇ।
ਪਾਰ ਬ੍ਰਹਮ ਪਾਰ ਬ੍ਰਹਮ ਜਿਨ ਜਿਨ
ਨੰਨਾ ਜਿਨ ਨਾਮ ਧਿਆਇਆ ਕਾਜ ਸਰੇ,
ਤਿਨ ਕੇ ਕਾਜ
ਸਰੇ।
ਜਿਨ
ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਜਿਸ ਸਰੇ।
ਹਰਿ ਗੁਰ ਪੂਰਾ
ਅਰਾਧਿਆ, ਹਰ ਗੁਰ ਪੂਰਾ ਅਰਾਧਿਆ,
ਹਰਿ ਗੁਰ
ਪੂਰਾ ਅਰਾਧਿਆ, ਗੁਰ ਪੂਰਾ ਅਰਾਧਿਆ।
ਦਰਗਹਿ
ਸੱਚ ਖਰੇ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ।
ਜਿਨ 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 ਨਾਮ ਧਿਆਇਆ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ ਸਰੇ।
ਤੇ ਆਇਆ ਅੱਜ ਸਰੇ ਸਰੇ,
ਜਿਨ ਜਿਨ ਨਾਮ
ਨਾਮ ਧਿਆਇਆ ਤਿਨ ਕੇ ਕਾਜ ਸਰੇ, ਕੇ ਕਾਜ ਸਰੇ।
ਤਿਨ
ਸਤਿਗੁਰੂ।
ਮਹਾ ਦਿਵਸ ਮੂਰਤ ਭਲੇ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਨਾਨਕ ਮੰਗੇ ਦਰਸ ਦਾਨ, ਕਿਰਪਾ ਕਰੋ ਹਰੇ। ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ।
ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ, ਕਰੋ ਹਰੇ, ਕਿਰਪਾ ਕਰੋ ਹਰੇ। ਦਰਸ ਦਾਨ ਮੰਗੈ ਦਰਸ ਦਾਨ
ਕਿਰਪਾ ਕਰੋ
ਹਰੇ, ਕਿਰਪਾ ਕਰੋ ਹਰੇ, ਕਿਰਪਾ ਕਰੋ ਹਰੇ,
ਕਿਰਪਾ ਕਰੋ
ਹਰੇ।
ਜਿਨ ਜਿਨ
ਜਿਨ ਨਾਮ ਧਿਆਇਆ ਅੱਜ ਸਰੇ, ਅੱਜ ਸਰੇ, ਤਿਨ ਕੇ ਕਾਜ ਸਰੇ, ਕਾਜ ਸਰੇ, ਤਿਨ ਕੇ ਕਾਜ ਸਰੇ।
ਹਰਿ ਗੁਰ ਪੂਰਾ
ਗੁਰ ਪੂਰਾ ਅਰਾਧਿਆ,
ਹਰ ਗੁਰ ਪੂਰਾ
ਅਰਾਧਿਆ, ਗੁਰ ਪੂਰਾ ਅਰਾਧਿਆ।
ਦਰਗਹਿ ਸਾਚ
ਖਰੇ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ, ਸੱਚ ਖਰੇ।
ਜਿਨ ਜਿਨ
ਜਿਨ ਨਾਮ ਧਿਆਇਆ ਕਾਜ ਸਰੇ, ਕਾਜ ਸਰੇ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਕਾਜ ਸਰੇ, ਤਿਨ ਕੇ ਕਾਜ ਸਰੇ, ਤਿਨ ਕੇ ਕਾਜ।
ਵਾਹਿਗੁਰੂ। ਜਿਨ।